ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਆਮ ਆਦਮੀ ਪਾਰਟੀ ਜਨਤਾ ਦਾ ਸਭ ਤੋਂ ਵੱਡਾ ਹਿਤੈਸ਼ੀ ਹੋਣ ਦਾ ਦਾਅਵਾ ਕਰਦੀ ਹੈ। ਆਮ ਆਦਮੀ ਪਾਰਟੀ ਦਾ ਦਾਅਵਾ ਹੁੰਦਾ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ 70 ਸਾਲਾਂ ਦੇ ਵਿੱਚ ਜੋ ਹੋਰ ਪਾਰਟੀਆਂ ਨੇ ਨਹੀਂ ਕਰ ਦਿਖਾਇਆ, ਉਹ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਇਆ। ਪੰਜਾਬ ਦੀ ਜਨਤਾ ਆਮ ਆਦਮੀ ਪਾਰਟੀ ਦੀ ਨੀਤੀਆਂ ਤੇ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ, ਪਰ ਪਿਛਲੇ ਕੁਝ 45 ਦੇ ਕਰੀਬ ਦਿਨਾਂ ਦਾ ਜੇ ਵਾਕਿਆ ਦੇਖਿਆ ਜਾਵੇ, ਸਰਕਾਰ ਦੇ ਕੰਮਕਾਜ ਦੇਖੇ ਜਾਣ, ਤਾਂ ਇਹਨਾਂ ਕਰੀਬ 45 ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਆਮ ਜਨਤਾ ਤੇ ਜਿੰਨਾ ਬੋਝ ਪਾਇਆ ਗਿਆ, ਤਾਂ ਲੱਗਦਾ ਹੈ ਕਿ ਪਿਛਲੇ 70 ਸਾਲਾਂ ਦੇ ਵਿੱਚ 45 ਦਿਨਾਂ ਦੇ ਵਿੱਚ ਤਾਂ ਇੰਨਾ ਬੋਝ ਕਿਸੇ ਵੀ ਸਰਕਾਰ ਨੇ ਨਹੀਂ ਪਾਇਆ ਹੋਣਾ। ਸਰਕਾਰ ਮਹਿੰਗਾਈ ਦੀ ਗੱਲਾਂ ਕਰਦੀ ਹੈ, ਆਮ ਆਦਮੀ ਪਾਰਟੀ ਦੇ ਨੇਤਾ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਮਹਿੰਗਾਈ ਹੈ, ਕੇਂਦਰ ਸਰਕਾਰ ਦੀਆਂ ਨੀਤੀਆਂ ਕਰਕੇ ਮਹਿੰਗਾਈ ਦੇ ਮਾਰ ਦੇ ਵਿੱਚ ਆਮ ਆਦਮੀ ਪਿਸ ਰਿਹਾ। ਪਰ ਪਿਛਲੇ ਕੁਝ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਆਮ ਜਨਤਾ ਦਾ ਸਭ ਤੋਂ ਵੱਡਾ ਹਿਤੈਸ਼ੀ ਆਪਣੇ ਆਪ ਨੂੰ ਕਹਾਉਂਦੀ ਹੈ, ਉਸਨੇ ਆਮ ਜਨਤਾ ਤੇ ਕਿਸ ਤਰ੍ਹਾਂ ਦਾ ਬੋਝ ਪਾਏ, ਕਿਵੇਂ ਬੋਝ ਪਾਏ, ਕਿੰਨਾ ਬੋਝ ਪਾਏ, ਇਹ ਪੰਜਾਬ ਦੀ ਜਨਤਾ ਤੇ ਉਹਨਾਂ ਦੀ ਜੇਬਾਂ ਤੇ ਕਾਫੀ ਅਸਰ ਪਵੇਗਾ। ਦੋਸਤੋ, ਸਭ ਤੋਂ ਪਹਿਲੇ ਮੈਂ ਜੇ ਗੱਲ ਕਰਾਂ ਜੁਲਾਈ ਮਹੀਨੇ ਦੀ, ਜੁਲਾਈ ਮਹੀਨੇ ਦਾ ਆਖਰੀ ਹਫਤਾ, ਆਖਰੀ ਹਫਤੇ ਦੇ ਵਿੱਚ ਸਰਕਾਰ ਵੱਲੋਂ ਪ੍ਰਾਪਰਟੀਆਂ ਦੇ ਕਲੈਕਟਰ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਵਾਧਾ ਵੀ ਇਤਨਾ ਕਰ ਦਿੱਤਾ ਗਿਆ ਕਿ ਪਿਛਲੇ 70 ਸਾਲਾਂ ਦੇ ਰਿਕਾਰਡ ਤੱਕ ਵੀ ਟੁੱਟ ਗਏ। ਜੇ ਮੈਂ ਟਾਊਨ ਦੀ ਗੱਲ ਕਰਾਂ ਤਾਂ ਟਾਊਨ ਦੇ ਵਿੱਚ ਕਈ ਥਾਵਾਂ ਤੇ ਵਾਧਾ 200 300% ਦਾ ਕਰ ਦਿੱਤਾ ਗਿਆ। ਇਹ ਚਰਚਾ ਹੋਈ ਰਾਜਨੀਤਿਕ ਤੌਰ ਤੇ ਕਿ ਜੇ ਇਹ ਵਾਧਾ ਜਿਹੜਾ ਕੀਤਾ ਗਿਆ, ਇਹ ਇੱਕ ਜਾਣਬੁੱਝ ਕੇ ਇਤਨਾ ਵਾਧਾ ਕੀਤਾ ਗਿਆ, ਕਿਉਂਕਿ ਜੇ ਹੋਰ ਸਰਾਊਂਡਰ ਏਰੀਆ ਦੀ ਗੱਲ ਕੀਤੀ ਜਾਵੇ, ਉੱਥੇ ਵੀ ਪ੍ਰਾਪਰਟੀ ਇਹ ਜਿਹੜਾ ਰੇਟ ਕਲੈਕਟਰ ਵਾਧਾ ਹੋਇਆ, ਪਰ ਜਿੰਨਾ ਵਾਧਾ ਟਾਊਨ ਦੇ ਵਿੱਚ ਹੋਇਆ ਉਸ ਹਿਸਾਬ ਦੇ ਨਾਲ ਸਰਾਊਂਡਰ ਏਰੀਆ ਦੇ ਵਿੱਚ ਉਹ ਵਾਧਾ ਨਹੀਂ ਹੋਇਆ। ਪਰ ਜਨਤਾ ਵਿਚਾਰੀ ਕੀ ਕਰੇ? ਜਨਤਾ ਨੂੰ ਸਰਕਾਰ ਦਾ ਹੁਕਮ ਮੰਨਣਾ ਪੈਂਦਾ। ਜੋ ਸਰਕਾਰ ਨੇ ਕੀਤਾ, ਜੋ ਰੇਟ ਵਧਾਏ ਪ੍ਰਾਪਰਟੀ ਦੇ, ਕਲੈਕਟਰ ਰੇਟ ਵਧਾਏ, ਤਾਂ ਸਰਕਾਰ ਨੂੰ ਮਜਬੂਰੀ ਚੋਂ ਮੰਨਣੇ ਪਏ।
ਹਾਲੇ ਕਲੈਕਟਰ ਰੇਟਾਂ ਦੀ ਚਰਚਾ ਖਤਮ ਨਹੀਂ ਹੋਈ ਸੀ ਤੇ ਸਰਕਾਰ ਨੇ ਗੱਡੀਆਂ ਦੇ ਗ੍ਰੀਨ ਟੈਕਸ ਲਾ ਦਿੱਤਾ। ਟੈਕਸ ਲਾ ਦਿੱਤਾ ਵੀ ਇੱਥੋਂ ਸਰਕਾਰ ਨੂੰ ਇੰਨੇ ਕਰੋੜ ਰੁਪਏ ਆਮਦਨ ਹੋਏਗੀ। ਸਰਕਾਰ ਨੇ ਟੈਕਸ ਲਾਇਆ। ਉਹ ਕੁਝ ਦਿਨਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਦੂਜਾ ਆਮ ਜਨਤਾ ਦੇ ਭਾਰ ਸੀ। ਜਨਤਾ ਨੇ ਉਹ ਵੀ ਸਹਿਨ ਕਰ ਲਿਆ, ਪਰ ਹਾਲੇ ਉਹ ਚਰਚਾ ਖਤਮ ਵੀ ਨਹੀਂ ਹੋਈ ਸੀ ਕਿ ਸਰਕਾਰ ਨੂੰ ਪੈਟਰੋਲ ਅਤੇ ਡੀਜ਼ਲ ਦੇ ਰੇਟ ਤੱਕ ਵਧਾਉਣੇ ਪਏ। ਪੰਜਾਬ ਸਰਕਾਰ ਨੇ ਵੈਟ ਵਿੱਚ ਵਾਧਾ ਕਰ ਦਿੱਤਾ। ਉਸ ਵਾਧੇ ਦੇ ਤਹਿਤ ਪੈਟਰੋਲ ਅਤੇ ਡੀਜ਼ਲ ਦੇ ਰੇਟ ਵਧੇ। ਪੈਟਰੋਲ 61 ਪੈਸੇ ਅਤੇ ਡੀਜ਼ਲ 92 ਪੈਸੇ ਤੱਕ ਮਹਿੰਗਾ ਕਰ ਦਿੱਤਾ ਗਿਆ। ਇਤਨਾ ਨਹੀਂ, 7 ਕਿਲੋਵਾਟ ਤੋਂ ਅਧਿਕ ਬਿਜਲੀ ਕਨੈਕਸ਼ਨ ਵਾਲਾ ਦੇ ਵੀ ਜਿਹੜੇ ਕਰੀਬ 3 ਰੁਪਏ ਸਬਸਿਡੀ ਦਿੱਤੀ ਜਾ ਰਹੀ ਸੀ, ਛੂਟ ਦਿੱਤੀ ਜਾ ਰਹੀ ਸੀ, ਉਹ ਵੀ ਵਾਪਸ ਲੈ ਲਈ ਗਈ। ਦੋਸਤੋ, ਸਰਕਾਰ ਬਣਨ ਤੋਂ ਪਹਿਲਾਂ ਇਸ ਸਰਕਾਰ ਨੇ ਜਨਤਾ ਦੇ ਨਾਲ ਜੋ ਵਾਅਦੇ ਕੀਤੇ, ਉਹ ਵਾਕਈ ਵਾਅਦੇ ਦੇਖਣ ਵਾਲੇ ਸਨ। ਹਰ ਵਿਅਕਤੀ ਜਾਣਦਾ ਸੀ ਕਿ ਜੋ ਵਾਅਦੇ ਸਰਕਾਰ ਕਰ ਰਹੀ ਹੈ, ਜੋ ਪੂਰਾ ਕਰੇਗੀ, ਵਾਕਈ ਹੀ ਇਹ ਸਰਕਾਰ ਪਹਿਲੀ ਸਰਕਾਰ ਹੋਏਗੀ ਜਿਹੜੀ ਜਨਤਾ ਦੇ ਨਾਲ ਵਾਅਦੇ ਪੂਰੇ ਕਰ ਰਹੀ ਹੈ। ਪਰ ਜੇ ਰਾਜਨੀਤਿਕ ਖੇਤਰਾਂ ਵਿੱਚ ਚੱਲ ਰਹੀ ਚਰਚਾ ਦੀ ਗੱਲ ਕੀਤੀ ਜਾਵੇ ਤਾਂ ਇਹ ਜਿਹੜੇ 45 ਦਿਨਾਂ ਦੇ ਵਿੱਚ ਕੁਝ ਵਾਅਦੇ ਕੀਤੇ ਗਏ, ਇਹ ਤਰਕ ਸੰਗਤ ਵੀ ਨਹੀਂ ਕਹੇ ਜਾ ਸਕਦੇ। ਦੋਸਤੋ, ਹੁਣ ਬੱਸਾਂ ਦੇ ਕਿਰਾਇਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਬੱਸਾਂ ਦੇ ਕਿਰਾਏ 'ਚ ਵਾਧਾ ਕਰ ਦਿੱਤਾ ਗਿਆ। ਦੋਸਤੋ, ਬੜੀ ਅਜੀਬ ਗੱਲ ਹੈ ਕਿ ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਕਿ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਅਸੀਂ ਹੈਲਥ ਸੁਵਿਧਾਵਾਂ ਦੇ ਰਹੇ ਹਾਂ, ਅਸੀਂ ਮਹਿਲਾਵਾਂ ਨੂੰ ਬੱਸ ਦੇ ਵਿੱਚ ਫ੍ਰੀ ਯਾਤਰਾ ਦੀ ਸੁਵਿਧਾ ਦੇ ਰਹੇ ਹਾਂ। ਇਸ ਤੋਂ ਹੋਰ ਵੀ ਇਲਾਵਾ ਕਈ ਸੁਵਿਧਾਵਾਂ ਸਰਕਾਰ ਵੱਲੋਂ ਦੇਣ ਦੇ ਦਾਅਵੇ ਕੀਤੇ ਜਾ ਰਹੇ ਹਨ। ਪਰ ਇਹ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਜੇ ਉਹ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹਨ ਤਾਂ ਇਹ ਬਾਰ-ਬਾਰ ਇਹ ਵਾਧੇ ਕਰਕੇ, ਚਾਹੇ ਬਿਜਲੀ ਦਾ ਰੇਟ ਹੋਵੇ, ਚਾਹੇ ਕਲੈਕਟਰ ਰੇਟ ਹੋਵੇ, ਚਾਹੇ ਬੱਸਾਂ ਦੇ ਕਿਰਾਏ ਹੋਣ, ਤਾਂ ਇਹ ਫਿਰ ਜਨਤਾ ਤੇ ਬੋਝ ਕਿਉਂ ਪਾਇਆ ਜਾ ਰਿਹਾ? ਇੱਕ ਪਾਸੇ ਜਨਤਾ ਨੂੰ ਸੁਵਿਧਾ ਤੇ ਦੂਜੇ ਪਾਸੇ ਅਸੁਵਿਧਾ ਦਾ ਇਹ ਖੇਲ ਕਿਉਂ ਖੇਲਿਆ ਜਾ ਰਿਹਾ ਹੈ? ਇਹ ਪਬਲਿਕ ਹੈ, ਸਭ ਜਾਣਦੀ ਹੈ।
ਕਿਉਂਕਿ ਹਾਲੇ ਤਾਂ ਪੰਜਾਬ ਸਰਕਾਰ ਦਾ ਉਹ ਵਾਅਦਾ ਵੀ ਠੰਡੇ ਬਸਤੇ 'ਚ ਹੈ, ਜਿਹਦੇ ਵਿੱਚ ਕਿਹਾ ਗਿਆ ਸੀ 18 ਸਾਲ ਤੋਂ ਉੱਪਰ ਦੀ ਹਰ ਮਹਿਲਾਵਾਂ ਨੂੰ 1000 ਰੁਪਏ ਪ੍ਰਤੀ ਮਹੀਨਾ ਦਿੱਤਾ ਜਾਵੇਗਾ। ਸਰਕਾਰ ਬਾਰ-ਬਾਰ ਦਾਅਵਾ ਕਰਦੀ ਹੈ ਕਿ ਜੋ 1000 ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉਹ ਸ਼ੁਰੂ ਕੀਤਾ ਜਾਵੇਗਾ, ਪਰ ਉਹ ਕਦੋਂ ਸ਼ੁਰੂ ਹੋਵੇਗਾ, ਉਹ ਫਿਲਹਾਲ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਰਾਜਨੀਤਿਕ ਮਾਹਿਰ ਦੱਸਦੇ ਨੇ ਕਿ ਪੰਜਾਬ ਸਰਕਾਰ ਦੀ ਆਰਥਿਕ ਹਾਲਤ ਕੋਈ ਵਧੀਆ ਨਹੀਂ ਹੈ। ਇਸ ਲਈ 1000 ਰੁਪਈਆ ਵਾਲਾ ਉਹ ਵਾਅਦਾ ਵੀ ਫਿਲਹਾਲ ਸ਼ੁਰੂ ਨਹੀਂ ਕੀਤਾ ਗਿਆ। ਤੇ ਦੂਜੇ ਪਾਸੇ ਇਹ ਜਿਹੜੇ ਬੋਝ ਪਾਏ ਜਾ ਰਹੇ ਨੇ, ਉਹ ਵੀ ਆਰਥਿਕ ਸਥਿਤੀ ਜਿਹੜੀ ਕਮਜ਼ੋਰ ਹੈ, ਉਹਨੂੰ ਮਜ਼ਬੂਤ ਕਰਨ ਦੇ ਲਈ ਹੀ ਇਹ ਪੰਜਾਬ ਦੀ ਜਨਤਾ ਤੇ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰਕੇ, ਟੈਕਸ ਲਾ ਕੇ ਇਹ ਬੋਝ ਪਾਏ ਜਾ ਰਹੇ ਨੇ। ਦੱਸਿਆ ਜਾਂਦਾ ਕਿ ਹੁਣ ਪਿਛਲੇ 1.5 ਸਾਲਾਂ ਦੇ ਕਰੀਬ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਤਿੰਨ ਵਾਰ ਪੈਟਰੋਲ ਡੀਜ਼ਲ ਦੇ ਰੇਟਾਂ 'ਚ ਵਾਧਾ ਕੀਤਾ ਜਾ ਚੁੱਕਿਆ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਕਰੀਬ 45 ਦਿਨਾਂ ਦੇ ਵਿੱਚ ਇਹ ਵਾਅਦੇ ਕੀਤੇ ਨੇ, ਜਨਤਾ ਤੇ ਬੋਝ ਪਾਇਆ, ਇਹਦੇ ਨਾਲ ਪੰਜਾਬ ਦੀ ਆਰਥਿਕ ਸਥਿਤੀ ਕਿਤਨੀ ਮਜ਼ਬੂਤ ਹੁੰਦੀ ਹੈ ਤੇ ਉਸ ਆਰਥਿਕ ਸਥਿਤੀ ਮਜ਼ਬੂਤ ਹੋਣ ਤੋਂ ਬਾਅਦ ਪੰਜਾਬ ਦੀ ਜਨਤਾ ਨੂੰ ਕਿਸ ਕਿਸ ਸੁਵਿਧਾ ਦੇ ਨਾਲ ਜਿਹੜਾ ਨਵਾਜਿਆ ਜਾਂਦਾ ਜਾਂ ਕਿਹੜੀ ਕਿਹੜੀ ਸੁਵਿਧਾ ਦਿੱਤੀ ਜਾਂਦੀ ਹੈ। ਪਰ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਇੰਨੇ ਥੋੜ੍ਹੇ ਦਿਨਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਟੈਕਸ ਜਾਂ ਭਾਰ ਪਾ ਕੇ ਜਾਂ ਬੋਝ ਪਾ ਕੇ ਇਹ ਤਰਕ ਸੰਗਤ ਨਹੀਂ ਕਿਹਾ ਜਾ ਸਕਦਾ। ਦੋਸਤੋ, ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਹੋਰ ਕੋਈ ਕਿਸੇ ਤਰ੍ਹਾਂ ਦਾ ਪੰਜਾਬ ਦੀ ਜਨਤਾ ਤੇ ਕੋਈ ਭਾਰ ਜਾਂ ਬੋਝ ਨਹੀਂ ਪਾਵੇਗੀ, ਬਲਕਿ ਉਮੀਦ ਕਰਦੇ ਹਾਂ ਕਿ ਕੋਈ ਸੁਵਿਧਾ ਵੱਲ ਅੱਗੇ ਵਧੇਗੀ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।